ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਨਹਾਰੇ, ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਸਾਏ, ਛੇਵੇਂ ਗੁਰੂ ਸਾਹਿਬ ਵੱਲੋਂ ਵਸਾਏ ਅਕਾਲ ਤਖਤ ਸਾਹਿਬ ਵੱਲੋਂ ਜੋ ਫਰਮਾਨ ਹੋਇਆ ਸੀ, ਜੋ ਹੁਕਮ ਹੋਇਆ ਸੀ, ਉਸ ਨੂੰ ਇਨ ਬਿਨ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਆਪ ਸੀਸ ਦੇ ਉੱਤੇ ਹੱਥ ਰਖਵਾ ਕੇ ਜਿਹੜੇ ਹੈ ਇਹ ਹੁਕਮ ਦੀ ਪਾਲਣਾ ਕਰਾ ਰਹੇ ਹੈ। ਉਸੇ ਤਹਿਤ ਅੱਜ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਉਹਨਾਂ ਦੇ ਸੀਸ ਦਾ ਅੰਤਿਮ ਸੰਸਕਾਰ ਹੋਇਆ ਸੀ, ਉਸ ਸਥਾਨ ਦੇ ਉੱਤੇ ਜੋੜਿਆਂ ਦੀ ਸੇਵਾ ਕੀਤੀ ਹੈ, ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਗੁਰੂ ਸਾਹਿਬ ਕਿਰਪ ਨੇ ਬਹੁਤ ਕਿਰਪਾ ਕਰਕੇ ਸੇਵਾ ਕਰਾਈ। ਆਪ ਸਭ ਆਏ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਵੀ ਇਹ ਸੇਵਾ ਇੱਥੇ ਹੋਈ?
ਹਾਂਜੀ ਹਾਂਜੀ ਜੀ। ਦੋ ਮੈਂ ਜਿਵੇਂ ਜਿਵੇਂ ਜੋ ਫਰਮਾਨ ਹੋਇਆ ਸੀ ਗੁਰੂ ਸਾਹਿਬ ਦੀ ਅਸੀਸ ਸਦਕਾ, ਗੁਰੂ ਸਾਹਿਬ ਦੇ ਦੀ ਅਸੀਸ ਸਦਕਾ ਇਨ ਬਿਨ ਉਸੀ ਫਰਮਾਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਕਿੱਥੇ ਕਿੱਥੇ ਮੁਕੰਮਲ ਹੋ ਗਈ ਨਾਲੇ ਇਹ ਵੀ ਦੱਸੋ।
ਸਭ ਤੋਂ ਪਹਿਲਾਂ ਜੋ ਨੌਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਗੁਰੂ ਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ, ਉੱਥੇ ਚੱਲ ਕੇ ਜਾ ਕੇ ਉੱਥੇ ਨਤਮਸਤਕ ਹੋਏ। ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਭਾਈ ਵੱਲਾ ਸਾਹਿਬ, ਉੱਥੇ ਨਤਮਸਤਕ ਹੋਏ ਚੱਲ ਕੇ ਜਾ ਕੇ। ਸੌ ਮੀਟਰ ਕਿਹਾ ਸੀ, ਕੋਸ਼ਿਸ਼ ਕੀਤੀ ਕਿ ਉਸ ਤੋਂ ਕਾਫੀ ਵੱਧ ਹੋਵੇ। ਤੀਜਾ ਸਥਾਨ ਜਿੱਥੇ ਜਿਸ ਦਾ ਅੱਜ ਆਪਾਂ ਪੁਰਬ ਵੀ ਮਨਾ ਰਹੇ ਹਾਂ ਰੱਖੜ ਪੁੰਨਿਆ ਦਾ, ਬਾਬਾ ਬਕਾਲਾ ਸਾਹਿਬ, ਉੱਥੇ ਜਾ ਕੇ ਚੱਲ ਕੇ ਨਤਮਸਤਕ ਹੋਏ। ਉਸ ਤੋਂ ਬਾਅਦ ਉਸ ਤੋਂ ਉਪਰੰਤ ਜੋ ਹੁਕਮ ਸੀ ਜਿਵੇਂ ਅਕਾਲ ਤਖਤ ਸਾਹਿਬ ਦਾ ਕਿ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ, ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਸਥਾਨ ਹੈ, ਜੋ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਸ਼ਹੀਦੀ ਸਥਾਨ ਹੈ, ਉੱਥੇ ਨਤਮਸਤਕ ਉਪਰੰਤ ਭਗਵਾਨ ਅੱਜ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਅਤੇ ਕੱਲ੍ਹ ਫਿਰ ਉੱਥੇ ਸੇਵਾ ਕਰਾਂਗੇ।